ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ Jhampur ਦੇ Gurdwara ਸਿੰਘ ਸਭਾ ਸਾਹਿਬ ਵਿਖੇ Security ਅਲਾਰਮ ਸਿਸਟਮ ਇੰਸਟਾਲ ਕੀਤਾ ਗਿਆ ਹੈ, ਜਿਸ ਦੇ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿਉਂਕਿ ਬੇਅਦਬੀ ਦੀਆਂ ਜੋ ਘਟਨਾਵਾਂ ਹਰ ਇੱਕ ਜਗ੍ਹਾ ਹੋ ਰਹੀਆਂ ਹਨ, ਉਹਨੂੰ ਰੋਕਣ ਲਈ ਇਹ ਇੱਕੋ ਇੱਕ ਤਰੀਕਾ ਹੈ ਜਿਸ ਦੇ ਨਾਲ ਤੁਸੀਂ ਇਸ ਚੀਜ਼ ਨੂੰ ਘਟਾ ਸਕਦੇ ਹੋ ਜਾਂ ਬੰਦ ਕਰ ਸਕਦੇ ਹੋ। ਆਓ ਆਪਾਂ ਸਾਰੇ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਇਹੋ ਜਿਹੇ ਸਿਸਟਮ ਲਗਵਾਉਣ ਲਈ ਉਪਰਾਲੇ ਕਰੀਏ। ਸਾਡੇ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਅਲਾਰਮ ਸਿਸਟਮ ਲਗਾਇਆ ਗਿਆ ਹੈ। ਆਓ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਉੱਥੇ ਜਿਹੜੀ ਟੀਮ ਪਹੁੰਚੀ ਆ, ਉਹ ਸਾਰਾ ਕੁਝ ਦੱਸਣਗੇ ਕਿਵੇਂ ਕਿਵੇਂ ਲਗਾਇਆ ਗਿਆ ਅਤੇ ਕਿਵੇਂ ਇਹ ਕੰਮ ਕਰਦਾ ਹੈ। ਸੋ ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਸਿਸਟਮ ਹਰ ਇੱਕ ਪਿੰਡ ਦੇ Gurdwara ਸਾਹਿਬ ਦੇ ਵਿੱਚ ਲਗਾਏ ਜਾਣ, ਤਾਂ ਕਿ ਫਟਾਫਟ ਕਿਸੇ ਵੀ ਅਣਸੁਖਾਵੀਂ ਘਟਨਾ ਦੇ ਬਾਰੇ ਜਾਣਕਾਰੀ ਲੋਕਾਂ ਨੂੰ ਪ੍ਰਾਪਤ ਹੋਵੇ ਅਤੇ ਕਿਸੇ ਪ੍ਰਕਾਰ ਦੇ ਵੀ ਕੋਈ ਘਟਨਾ, ਇਸ ਤਰ੍ਹਾਂ ਦੀ ਬੇਅਦਬੀ ਦੀ ਘਟਨਾਵਾਂ ਨਾ ਹੋਣ। ਵਾਹਿਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅੱਜ ਆਪਾਂ ਆਏ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹੰਦ, ਪਿੰਡ Jhampur ਜੀ ਦੇ Gurdwara ਸਾਹਿਬ ਵਿੱਚ। ਇੱਥੇ ਅੱਜ ਆਪਾਂ ਲਾਵਾਂਗੇ ਜੀ ਐਂਟੀ ਥੈਫਟ Security ਸੈਂਸਰ ਜੀ। ਇਹ ਹੈ ਜੀ ਪਿੰਡ Jhampur ਦਾ Gurdwara ਜੀ, ਤੇ ਇੱਥੇ ਇਹ ਸੰਗਤ ਬੈਠੀ ਜੀ Gurdwara ਦੇ ਅੰਦਰ। ਅੱਜ ਆਪਾਂ ਇੱਥੇ ਐਂਟੀ ਥੈਫਟ Security ਸੈਂਸਰ ਲਾਵਾਂਗੇ ਜੀ। ਬਹੁਤ ਸੋਹਣਾ Gurdwara ਇਹ ਜੀ। ਇੱਥੇ ਅੱਜ ਆਪਾਂ Security ਸੈਂਸਰ ਲਾ ਕੇ ਬਾਅਦ 'ਚ ਤੁਹਾਨੂੰ ਫਿਰ ਨਿਊ ਅਪਡੇਟ ਦੇਵਾਂਗੇ। ਉਸ ਤੋਂ ਪਹਿਲਾਂ ਆਜੋ, ਤੁਹਾਨੂੰ ਅੰਦਰ ਦੇ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ। ਇਹ ਹੈ ਜੀ Gurdwara ਸਾਹਿਬ ਦਾ ਅੰਦਰਲਾ ਦ੍ਰਿਸ਼ ਜੀ। ਬਹੁਤ ਹੀ ਸੋਹਣਾ Gurdwara ਜੀ ਇਹ। ਇੱਥੇ ਆਪਾਂ Security ਸੈਂਸਰ ਲਾਵਾਂਗੇ ਜੀ, ਤੇ ਲਾ ਕੇ ਇੰਸਟਾਲ ਕਰਕੇ ਤੁਹਾਨੂੰ ਨਿਊ ਅਪਡੇਟ ਦਿੰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆਪਾਂ Security ਸੈਂਸਰ ਇੰਸਟਾਲ ਕਰ ਚੁੱਕੇ ਹਾਂ ਜੀ, ਤੇ ਆਜੋ ਤੁਹਾਨੂੰ ਹੁਣ ਮੈਂ ਡਿਵਾਈਸ ਲੱਗੀ ਵਿਖਾਉਣਾ ਜੀ। ਵਾਹਿਗੁਰੂ ਜੀ, ਇਹ ਹੈ ਆਪਣੀ ਡਿਵਾਈਸ, ਉਹ ਲੱਗੀ ਹੈ ਜੀ।
ਵਾਹਿਗੁਰੂ ਜੀ, ਇਹਦੇ ਵਿੱਚ ਆਪਾਂ ਸੈਂਸਰ ਨਹੀਂ ਤੁਹਾਨੂੰ ਵਿਖਾ ਸਕਦੇ ਜੀ, ਇਹ ਪ੍ਰਾਈਵੇਸੀ ਹੁੰਦੀ ਹੈ ਜੀ ਕੰਪਨੀ ਦੀ। ਅਤੇ ਇਹ ਹੈ ਜੀ ਪਿੰਡ Jhampur ਦੀ ਸੰਗਤ, ਅਤੇ ਇਹਨਾਂ ਤੋਂ ਆਪਾਂ ਪੁੱਛਦੇ ਹਾਂ ਜੀ ਇਹ ਸਾਡਾ ਪ੍ਰੋਜੈਕਟ ਕਿਵੇਂ ਲੱਗਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵੀਰ ਅੱਜ ਜੀਰੇ ਤੋਂ ਕੁਲਵਿੰਦਰ ਸਿੰਘ ਅਤੇ ਯਾਦਵਿੰਦਰ ਸਿੰਘ ਆਪਣੇ ਗੁਰੂ ਘਰ
ਕੁਲਦੀਪ ਸਿੰਘ।
ਕੁਲਦੀਪ ਸਿੰਘ ਅਤੇ ਯਾਦਵਿੰਦਰ ਸਿੰਘ ਆਪਣੇ ਗੁਰੂ ਘਰ ਪਿੰਡ Jhampur, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ Security ਸਿਸਟਮ ਅਸੀਂ ਪਿੰਡ ਦੇ ਸਹਿਯੋਗ ਦੇ ਨਾਲ ਲਵਾਇਆ ਏ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰਦਾ ਏ। ਕੋਈ ਵੀ ਬੇਅਦਬੀ ਦੀ ਘਟਨਾ ਨਾਮੁਮਕਿਨ ਹੈ ਵੀ ਹੋ ਨਹੀਂ ਸਕਦੀ ਹੈਗੀ, ਇੰਨਾ ਵਧੀਆ ਸਿਸਟਮ ਹੈ ਇਹ। ਜਿਵੇਂ ਇਹਦੇ 'ਚ ਹੋਰ ਵੀ ਆਪਸ਼ਨ ਹੈ ਵੀ ਜੇ ਕੋਈ ਅੰਦਰ ਅੱਗ ਲੱਗ ਜਾਵੇ ਤਾਂ ਸਾਰੇ ਪਿੰਡ ਨੂੰ ਉਹਦਾ ਮੈਸੇਜ ਆਊਗਾ, ਐਵੇਂ ਦਾ ਇਹ Security ਸਿਸਟਮ ਹੈ। ਅਤੇ ਇਹਦੇ 'ਚ ਆਪਾਂ ਕੋਈ ਅਨਾਉਂਸਮੈਂਟ ਕਰਨੀ ਹੈ, ਪਿੰਡ ਨੂੰ ਕੋਈ ਸੰਦੇਸ਼ ਦੇਣਾ ਹੈ, ਕੋਈ ਵੀ ਸਾਂਝੇ ਕੰਮ ਦਾ ਆਪਾਂ ਅਨਾਉਂਸਮੈਂਟ ਕਰਨੀ ਹੈ, ਉਹ ਇੱਥੋਂ ਆਪਾਂ ਕਿ ਕਿਤੇ ਤੋਂ ਵੀ ਪੰਜਾਬ 'ਚ ਆਪਾਂ ਜਾਂ ਇੰਡੀਆ 'ਚ ਕਿਤੇ ਵੀ ਬੈਠੇ ਹੈ, ਉੱਥੋਂ ਆਪਾਂ ਫੋਨ ਦੇ ਥਰੂ ਇਹ ਅਨਾਉਂਸਮੈਂਟ ਕਰ ਸਕਦੇ ਹਾਂ ਅਤੇ ਸਾਰੇ ਪਿੰਡ ਨੂੰ ਇਹ ਸੁਣਾਈ ਦਊਗੀ। ਅਸੀਂ ਇਹ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਗਲੀ ਵੀਡੀਓ 'ਚ ਅਸੀਂ ਦੱਸਾਂਗੇ ਵੀ ਕਿਵੇਂ ਕੰਮ ਕਰਦਾ ਇਹ, ਕਿਵੇਂ ਸਾਰੇ ਪਿੰਡ 'ਚ ਇਹਦਾ ਮੈਸੇਜ ਆਊਗਾ, ਕਿਵੇਂ ਹੂਟਰ ਵੱਜੂਗਾ ਇਹ। ਅਸੀਂ ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਸਮਝਾਉਂਦੇ ਹਾਂ, ਇਹ ਬਾਹਰ ਖੜ੍ਹ ਕੇ ਬਣਾਵਾਂਗੇ ਵੀਡੀਓ ਅਤੇ ਸਾਰੇ ਪਿੰਡ ਨੂੰ ਇਹ ਸੁਣੂਗਾ ਵੀ।
ਠੀਕ ਹੈ ਜੀ। ਅੱਛਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਇਹ Security ਸਿਸਟਮ ਲਾਇਆ ਹੈ ਆਪਣੇ ਗੁਰੂ ਘਰ, ਉਸਦਾ ਇਹ ਰਿਮੋਟ ਹੈ, ਇੱਥੋਂ ਆਪਣਾ ਔਨ ਆਫ ਹੋ ਜਾਂਦਾ ਇਹ। ਜਿਵੇਂ ਹੁਣ ਅਸੀਂ Security ਲਾਈ ਹੋਈ ਹੈ, ਇਹ ਤੁਹਾਨੂੰ ਅਸੀਂ ਚੈੱਕ ਕਰਵਾਉਂਦੇ ਵੀ ਕਿਵੇਂ ਕੰਮ ਕਰਦਾ ਇਹ। ਹੁਣ ਜਿਵੇਂ ਕੋਈ ਬੰਦਾ ਅੰਦਰ ਐਂਟਰ ਹੋਊਗਾ ਤਾਂ ਪਤਾ ਲੱਗੂਗਾ ਵੀ ਕਿਵੇਂ ਕੰਮ ਕਰਦਾ ਇਹ। ਸਾਰੇ ਪਿੰਡ 'ਚ ਇਹਦੀ ਆਵਾਜ਼ ਜਾਊਗੀ ਜਿਵੇਂ ਹੂਟਰ ਦੀ। ਜਿਵੇਂ ਹੁਣ ਦੇਖੋ ਬੰਦਾ ਅੰਦਰ ਐਂਟਰ ਹੋ ਰਿਹਾ ਇਹਦੇ ਵਿੱਚ, ਗੁਰੂ ਘਰ ਦੇ ਵਿੱਚ। ਇਹ ਦੇਖੋ ਤੁਸੀਂ, ਐਂਟਰ ਹੋਣ ਸਾਰ ਸਾਰਾ ਆਪਣਾ ਬਾਹਰ ਪਿੰਡ 'ਚ ਪਿੰਡ 'ਚ ਆਪਣੇ ਅਲਰਟ ਵੱਜ ਗਿਆ, ਸਾਰੇ ਪਿੰਡ 'ਚ ਆਵਾਜ਼ ਆ ਰਹੀ ਹੈ ਇਹਦੀ, ਤੁਸੀਂ ਚੈੱਕ ਕਰ ਸਕਦੇ ਆ। ਬਾਹਰ ਜਾ ਕੇ ਚੈੱਕ ਕਰੋ।